Hello students, Gill Study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਲੈ ਕੇ ਆਏ ਤੁਹਾਡੇ ਲਈ ਜੋ ਕਿ ਪੰਜਾਬ ਬੋਰਡ ਵੱਲੋਂ ਹੁਣੇ-ਹੁਣੇ ਇੱਕ notification ਆਇਆ ਹੋਇਆ ਹੈ ਤੁਹਾਡਾ ਗਰਮੀ ਦੀਆਂ ਛੁੱਟੀਆਂ ਦੇ ਰਿਗਾਰਡਿੰਗ। ਤਾਂ ਇਸ notification ਵਿੱਚ ਕੀ ਲਿਖਿਆ ਹੋਇਆ, ਤੁਹਾਨੂੰ ਆਪਾਂ ਪੜ੍ਹ ਕੇ ਸੁਣਾਉਣੇ ਆ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਦੇਖ ਰਹੇ ਹੋ ਸਟੂਡੈਂਟ, ਇਹ ਪੱਤਰ ਹੈ ਜੋ ਕਿ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ, ਠੀਕ ਹੈ, ਜਾਰੀ ਕੀਤਾ ਹੋਇਆ ਹੈ। ਹੁਕਮ ਪੰਜਾਬ ਰਾਜ ਦੇ ਸਮੂਹ ਸਰਕਾਰੀ, ਜਾਣੀ ਕਿ ਸਾਰੇ ਪ੍ਰਾਈਵੇਟ, ਏਡਡ, ਮਾਨਤਾ ਪ੍ਰਾਪਤ ਸਕੂਲਾਂ ਵਿੱਚ ਗਰਮੀਆਂ ਦੇ ਮੌਸਮ ਨੂੰ ਮਜ਼ੇਦਾਰ ਰੱਖਦੇ ਹੋਏ ਸਾਲ ਦੋ ਹਜ਼ਾਰ ਚੌਵੀ ਦੌਰਾਨ ਮਿਤੀ ਇੱਕ ਛੇ, ਯਾਨੀ ਕਿ ਇੱਕ ਜੂਨ ਤੋਂ ਤੀਹ ਜੂਨ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ, ਠੀਕ ਹੈ। ਇਹ ਹੁਕਮ ਮਾਨਯੋਗ ਸਿੱਖਿਆ ਮੰਤਰੀ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤੇ ਜਾਂਦੇ ਹਨ। ਤਾਂ ਇਹਦੇ ਵਿੱਚ ਆ ਦੇਖੋ ਸਟੂਡੈਂਟ ਤੁਸੀਂ, ਪੰਜਾਬ ਬੋਰਡ ਵੱਲੋਂ ਹੁਣੇ-ਹੁਣੇ ਇਹ notification ਆਇਆ ਹੋਇਆ ਹੈ, ਤੁਹਾਨੂੰ ਆਪਾਂ ਇਹ ਦਿਖਾਣੇ ਆ। ਦੇਖੋ, ਮਿਤੀ ਸੋਲਾਂ ਪੰਜ, ਯਾਨੀ ਕਿ ਅੱਜ ਹੀ ਇਹ notification ਹੁਣੇ ਆਇਆ ਸਟੂਡੈਂਟ, ਜੋ ਆਪਾਂ ਤੁਹਾਨੂੰ ਤੁਹਾਡੇ ਨਾਲ ਸਾਂਝਾ ਕੀਤਾ ਹੈ, ਠੀਕ ਹੈ। ਇਹ ਤੁਸੀਂ ਪੱਤਰ ਪੜ੍ਹ ਸਕਦੇ ਹੋ ਸਟੂਡੈਂਟ। ਦੇਖੋ, ਇਹ ਸਾਰੇ ਵਿਭਾਗਾਂ ਦੁਆਰਾ ਇਹ ਪੱਤਰ ਜਾਰੀ ਕੀਤਾ ਗਿਆ ਹੈ। ਓਕੇ, ਤਾਂ ਹੁਣ ਇਸ ਤਰ੍ਹਾਂ ਦੀਆਂ ਹੋਰ notification ਜਾਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਚੈਨਲ ਨੂੰ ਵੱਧ ਤੋਂ ਵੱਧ, ਠੀਕ ਹੈ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦੇਣਾ, ਤਾਂ ਜੋ ਆਉਣ ਵਾਲੀ ਹਰ ਇੱਕ ਕਲਾਸ ਦਾ ਤੁਹਾਨੂੰ notification ਮਿਲ ਸਕੇ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਕਿਸੇ ਨੈਕਸਟ ਕਲਾਸ ਦੇ ਵਿੱਚ। Thanks for watching video and all the best.